ਦੋਸਤੋ, ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ, Sadi Dharti Sade Lok ਚੈਨਲ 'ਤੇ ਤੁਹਾਡਾ ਸਵਾਗਤ ਹੈ। ਅਗਲੇ ਕੁਝ ਦਿਨਾਂ 'ਚ ਜਿਹੜੀ ਕੰਗਣਾਂ ਰਾਣੌਤ ਹੈਗੇ ਆ, ਮੈਂਬਰ ਪਾਰਲੀਮੈਂਟ ਹੈਗੇ ਆ ਹਿਮਾਚਲ ਤੋਂ ਬੀਜੇਪੀ ਸਰਕਾਰ ਵੱਲੋਂ, ਸੋ ਉਹਨਾਂ ਦੀ ਫਿਲਮ ਐਮਰਜੈਂਸੀ ਜਿਹੜੀ ਅਗਲੇ ਕੁਝ ਦਿਨਾਂ 'ਚ ਰਿਕਾਰਡ ਹੋ ਰਹੀ ਹੈ, ਲੇਕਿਨ ਉਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਆ ਰਹੀ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹਦੇ 'ਚ ਕੀ ਗੱਲਬਾਤ ਹੈਗੀ ਸਾਰੀ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਉਹਦੇ ਉਹਨੂੰ ਬੈਨ ਕਰਨ ਵਾਸਤੇ ਫਿਲਮ ਨੂੰ ਔਰ ਉਹਨੂੰ ਫਿਲਮ ਨੂੰ ਰੋਕ ਲਾਉਣ ਵਾਸਤੇ ਪੰਜਾਬ ਦੇ ਵਿੱਚ। ਔਰ ਇਸ ਦੇ ਨਾਲ ਹੀ ਇੱਕ ਫਿਰੋਜ਼ਪੁਰ ਤੋਂ ਵੀ ਸਾਡੇ ਕੋਲ ਇੱਕ ਅਪਡੇਟ ਆਈ ਹੈ ਕਿ ਜਿੰਨੇ ਵੀ ਫਿਰੋਜ਼ਪੁਰ ਦੇ ਸਿਨੇਮਾ ਘਰ ਹੈਗੇ ਉਹਨਾਂ ਨੇ ਵੀ ਕੱਲ੍ਹ ਜਿਹੜਾ ਬੀਤੇ ਕੱਲ੍ਹ ਇਸ ਫਿਲਮ 'ਤੇ ਫਿਲਮ ਨੂੰ ਨਾ ਚਲਾਉਣ ਦਾ ਹੰਗਾਰਾ ਭਰਿਆ ਹੈਗਾ। ਇਸ ਸੰਬੰਧ ਦੇ ਵਿੱਚ ਮੇਰੇ ਨਾਲ ਫੋਨ ਲਾਈਨ 'ਤੇ ਗੁਰਨਾਮ ਸਿੱਧੂ ਜੀ ਵੀਰ ਮੌਜੂਦ ਨੇ। ਵੀਰ ਗੁਰਨਾਮ ਸਿੱਧੂ ਜੀ, ਤੁਹਾਡਾ ਚੈਨਲ 'ਤੇ ਸਵਾਗਤ ਹੈ। ਕੀ ਕਹਿਣਾ ਚਾਹੋਗੇ ਇਸ ਸਾਰੀ ਅਪਡੇਟ ਬਾਰੇ ਜੀ?
ਹਾਂ, ਦੇਖੋ ਜੀ, ਕੰਗਣਾਂ ਰਾਣੌਤ ਦੀ ਫਿਲਮ ਐਮਰਜੈਂਸੀ ਜਿਹੜੀ ਰਿਲੀਜ਼ ਹੋ ਰਹੀ ਸੀ, ਉਹ ਕਿਸੇ ਮੰਤਵ ਨੂੰ ਲੈ ਕੇ ਬਣਾਈ ਗਈ ਸੀ, ਉਹਦੇ ਪਿੱਛੇ ਉਦੇਸ਼ ਕੁਝ ਹੋਰ।
ਹਾਂਜੀ ਹਾਂਜੀ,
ਇਹੋ ਜਿਹੀਆਂ ਜਦੋਂ ਫਿਲਮਾਂ ਬਣਦੀਆਂ ਨੇ ਨਾ, ਉਹਦੇ ਪਿੱਛੇ ਪ੍ਰੋਪੋਗੰਡਾ ਹੁੰਦਾ, ਉਹ ਐਨ ਮੌਕੇ ਤੇ ਜ਼ਖਮਾਂ ਤੇ ਲੂਣ ਪਾਉਣ ਲਈ ਔਰ ਮਨ ਘੜਤ ਵਿੱਚ ਕਹਾਣੀਆਂ ਘੜ ਕੇ ਉਹਨੂੰ ਹੋਰ ਦਿਸ਼ਾ ਦਿੱਤੀ ਜਾਂਦੀ ਹੈ ਕਿ ਲੋਕ ਲੋਕਾਂ ਨੂੰ ਮਤਲਬ ਜਿਹੜੇ ਜਿਨ੍ਹਾਂ ਦੇ ਜਿਨ੍ਹਾਂ ਨਾਲ ਵਾਪਰੀਆਂ ਘਟਨਾਵਾਂ ਨੇ ਉਹਨਾਂ ਦੇ ਜ਼ਖਮਾਂ ਤੇ ਹੋਰ ਲੂਣ ਪਾਇਆ ਜਾਵੇ ਤੇ ਜਿਹੜੇ ਹੋਰ ਸਮਾਜ ਹੈਗਾ ਉਹਨਾਂ ਵਿੱਚ ਹੋਰ ਸੁਨੇਹਾ ਜਿਹੜਾ ਦਿੱਤਾ ਜਾਵੇ।
ਹੂੰ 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 ਹੂੰ
ਤੇ ਕੰਗਣਾਂ ਰਾਣੌਤ ਹਮੇਸ਼ਾ ਹੀ ਸੁਰਖੀਆਂ 'ਚ ਰਹਿੰਦੀ ਆਈ ਹੈ, ਕਿਉਂਕਿ ਦਿਮਾਗੀ ਤੌਰ ਤੇ ਪਤਾ ਨਹੀਂ ਕੋਈ ਪ੍ਰੋਬਲਮ ਹੈ ਉਹਨੂੰ, ਤਾਂ ਕਰਕੇ ਹਮੇਸ਼ਾ ਹੀ ਬਾਲੀਵੁੱਡ ਬਾਲੀਵੁੱਡ 'ਚ ਦੇਖੀਏ ਤਾਂ ਉਹਦੀ ਬਹੁਤੀ ਜਿਹੜੇ ਐਕਟਰੈਸ ਹੈਗੀਆਂ ਜਾਂ ਐਕਟਰ ਉਹਨਾਂ ਨਾਲ ਬਣਦੀ ਨਹੀਂ ਹੈ, ਬਹੁਤ ਘੱਟ ਬਣਦੀ ਹੈ। ਤਾਂ ਉੱਤੋਂ ਉਹਨੂੰ ਟਿਕਟ ਮਿਲ ਗਈ ਤੇ ਟਿਕਟ ਪਤਾ ਨਹੀਂ ਕਿਹੜੇ ਮੰਤਵ ਨਾਲ, ਚਲੋ ਉਹਨਾਂ ਦੀ ਹੈਗੀ ਆਪਣਾ ਪਾਰਟੀ ਦੀ ਹੈਗਾ ਪਾਲਿਸੀ ਹੈਗੀ ਆ। ਤਾਂ ਉਹ ਫਿਲਮ ਜਿਹੜੀ ਐਮਰਜੈਂਸੀ ਆ ਰਹੀ ਹੈ ਤਾਂ ਉਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਿਹੜਾ ਕਿਰਦਾਰ ਦਿਖਾਇਆ ਗਿਆ, ਉਹਦੇ ਜਿਹੜੇ ਟ੍ਰੇਲਰ ਦੇ ਵਿੱਚ ਕੁਝ ਸੈਕਿੰਡ ਦਿਖਾਏ ਗਏ ਆ, ਉੱਥੋਂ ਹੀ ਸਿੱਖ ਜਿਹੜੀ ਸੰਗਤ ਵਿੱਚ ਉਹਨਾਂ ਦੀਆਂ ਭਾਵਨਾਵਾਂ ਭੜਕੀਆਂ ਕਿ ਸੰਤਾਂ ਦਾ ਜਿਹੜਾ ਹੈਗਾ ਉਹਦਾ ਕਿਰਦਾਰ ਨੂੰ ਕਿਰਦਾਰ ਕੁਸ਼ੀ ਕੀਤੀ ਗਈ ਆ, ਉਹਨੂੰ ਗਲਤ ਢੰਗ ਨਾਲ ਪੇਸ਼ ਕੀਤਾ ਜਾ ਰਿਹਾ। ਤਾਂ ਉਹ ਉੱਨੀ ਸੌ ਚੁਰਾਸੀ ਦੀਆਂ ਚੁਰਾਸੀ ਤੋਂ ਬਾਅਦ ਦੀਆਂ ਘਟਨਾਵਾਂ, ਚੁਰਾਸੀ ਵੇਲੇ ਜਿਹੜੇ ਜ਼ਖਮ ਹਾਲੇ ਤੱਕ ਭਰੇ ਨਹੀਂ ਸਿੱਖਾਂ ਦੇ ਹੈਗੇ, ਉਹਨਾਂ ਨੂੰ ਫੇਰ ਉਚੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਫਿਲਮ ਰਾਹੀਂ। ਗਲਤ ਮੈਸੇਜ ਦਿੱਤਾ ਜਾ ਰਿਹਾ, ਚਾਹੇ ਕਿਸੇ ਵੀ ਸਮਾਜ ਦੀ ਫਿਲਮ ਹੋਵੇ, ਚਾਹੇ ਹਿੰਦੂ ਸਮਾਜ ਨਾਲ ਸੰਬੰਧਿਤ ਹੋਵੇ, ਚਾਹੇ ਮੁਸਲਮਾਨ ਸਮਾਜ ਨਾਲ, ਚਾਹੇ ਈਸਾਈ ਸਮਾਜ ਨਾਲ, ਕਿਸੇ ਵੀ ਧਰਮ ਦੇ ਵਿੱਚ ਛੇੜਖਾਨੀ ਕਰਨ ਦੀ ਇਜਾਜ਼ਤ ਸਾਡਾ ਸੰਵਿਧਾਨ ਨਹੀਂ ਦਿੰਦਾ। ਫਿਰ ਅਸੀਂ ਔਰ ਸਾਡਾ ਸੈਂਸਰ ਬੋਰਡ ਕਿਹੜੀ ਮਨਸ਼ਾ ਦੇ ਨਾਲ ਇਹ ਫਿਲਮਾਂ ਨੂੰ ਸਰਟੀਫਿਕੇਟ ਦੇ ਦਿੰਦਾ, ਇਹ ਹੈਰਾਨਗੀ ਹੈ। ਦੂਜੇ ਪਾਸੇ ਦਲਜੀਤ ਸਿੰਘ ਹੋਰਾਂ ਦੀ ਫਿਲਮ ਆ ਰਹੀ ਹੈ ਖਾਲੜਾ ਹੋਰਾਂ ਉੱਤੇ, ਜਿਨ੍ਹਾਂ ਨੇ ਲਾਵਾਰਸ ਜਿਹੜੀਆਂ ਡੈੱਡ ਬੋਡੀਆਂ ਜਾਂ ਲਾਵਾਰਸ ਨੌਜਵਾਨ ਹੈਗੇ ਉਹਨਾਂ ਦੀ ਸ਼ਨਾਖਤ ਕਰਨ ਲਈ ਇੱਕ ਮੁਹਿੰਮ ਚਲਾਈ ਸੀ, ਉਹਦੇ ਤੇ ਫਿਲਮ ਆ ਰਹੀ ਹੈ ਜਸਵੰਤ ਸਿੰਘ ਖਾਲੜਾ ਹੋਰਾਂ ਉਹਨਾਂ ਦੇ, ਉਹਦੇ ਤੇ ਅੱਸੀ ਦੇ ਕਰੀਬ ਕੱਟ ਹੀ ਲਾਏ ਪਏ ਆ, ਹਨਾ, ਉਹਦੇ ਤੇ ਕੱਟ ਲਾ ਰਹੇ ਹੋ ਤੁਸੀਂ ਜਿਹੜੀ ਜਿਹੜੀ ਬਿਲਕੁਲ ਸੱਚਾਈ ਹੈ।
ਹੂੰ ਹੂੰ
ਔਰ ਇਹ ਫਿਲਮ ਜਿਹੜੀ ਮਨ ਘੜਤ ਵਿੱਚ ਕਹਾਣੀਆਂ ਘੜੀਆਂ ਗਈਆਂ ਉਹਦੇ ਤੇ ਤੁਸੀਂ ਸ਼ਰੇਆਮ ਉਹਨੂੰ ਪਾਸ ਕਰ ਰਹੇ ਹੋ, ਇਹ ਕਿੱਥੋਂ ਦਾ ਇਨਸਾਫ ਹੈਗਾ?
ਹੂੰ
ਤਾਂ ਇਹ ਬੜੀ ਮੰਗ ਸ਼੍ਰੋਮਣੀ ਕਮੇਟੀ ਦੀ ਬੜੀ ਚਿਰ ਤੋਂ ਆ ਰਹੀ ਹੈ ਔਰ ਸਿੱਖ ਜਗਤ ਦੀ ਵੀ, ਸਿੱਖ ਸਮਾਜ ਦੀ ਵੀ ਚੱਲੀ ਆ ਰਹੀ ਮੰਗ ਸੀ ਕਿ ਜਦੋਂ ਸੈਂਸਰ ਬੋਰਡ ਬਹਿੰਦਾ, ਸੈਂਸਰ ਬੋਰਡ ਵਿੱਚ ਕੁਛ ਨਾ ਕੁਛ ਸਿੱਖ ਚਿਹਰੇ ਸਿੱਖ ਹਰ ਇੱਕ ਸਮਾਜ ਚੋਂ ਲੈ ਜਾਣੇ ਚਾਹੀਦੇ ਆ। ਜਦੋਂ ਵੀ ਉਹ ਸਮਾਜ ਦੀ ਫਿਲਮ ਆਉਂਦੀ ਹੈ ਤਾਂ ਉਹਨਾਂ ਨੂੰ ਵਿੱਚ ਜ਼ਰੂਰ ਬਿਠਾਇਆ ਜਾਵੇ।
ਸਿੱਧੂ ਸਾਹਿਬ ਜੀ, ਇੱਕ ਸ਼੍ਰੋਮਣੀ ਕਮੇਟੀ ਤੁਸੀਂ ਗੱਲ ਕੀਤੀ, ਸ਼੍ਰੋਮਣੀ ਕਮੇਟੀ ਵੀ ਹਮੇਸ਼ਾ ਕਹਿ ਰਹੀ, ਉਹਨਾਂ ਦੀ ਮੰਗ ਵੀ ਸਾਡਾ ਮੈਂਬਰ ਵੀ ਇੱਕ ਲਿਆ ਜਾਵੇ, ਕਿਉਂਕਿ ਤੁਸੀਂ ਇਹ ਕਹਿ ਰਹੇ ਵੀ ਸਾਰੇ ਹਰੇਕ ਮਤ ਵਰਗ ਦਾ ਲਿਆ ਜਾਵੇ, ਸ਼੍ਰੋਮਣੀ ਕਮੇਟੀ ਵੀ ਮੰਗ ਕਰ ਰਹੀ ਸਾਡਾ ਸੈਂਸਰ ਬੋਰਡ 'ਚ ਜ਼ਰੂਰ ਇੱਕ।
ਬਿਲਕੁਲ ਬਿਲਕੁਲ, ਮੈਂ ਕਹਿੰਦਾ ਕਿ ਉਹ ਮੈਂਬਰ ਹੋਣੇ ਚਾਹੀਦੇ ਆ ਤੇ ਉਹ ਮੈਂਬਰਾਂ ਨੂੰ ਬਿਠਾ ਕੇ ਵਿਖਾਇਆ ਜਾਵੇ ਵੀ ਆਹ ਆਹ ਜਿਹੜੀ ਫਿਲਮ ਹੈਗੀ ਆ ਤੁਹਾਨੂੰ ਕਿਵੇਂ ਲੱਗਦੀ ਹੈ, ਸੂਝਵਾਨ ਲੋਕ ਲੈ ਜਾਣੇ ਚਾਹੀਦੇ ਆ ਸੈਂਸਰ ਬੋਰਡ, ਕਿਉਂਕਿ ਸੈਂਸਰ ਬੋਰਡ ਹਮੇਸ਼ਾ ਹੀ ਜਿਹੜਾ ਬਣਦਾ ਉਹ ਸਰਕਾਰਾਂ ਦੇ ਉਹਦੇ ਦਾਰੋਮਦਾਰ ਤੇ ਬਣਦਾ, ਸਰਕਾਰ ਨਾਲ ਸੰਬੰਧਿਤ ਜਿਹੜੇ ਲੋਕ ਹੁੰਦੇ ਉਹਨਾਂ ਨੂੰ ਨੋਮੀਨੇਟ ਕੀਤਾ ਜਾਂਦਾ, ਕੁਛ ਕੁ ਲੋਕ ਵਿੱਚੋਂ ਲੈ ਲੈ ਜਾਂਦੇ ਬਾਲੀਵੁੱਡ ਚੋਂ, ਉਹ ਵੀ ਜਿਹੜੇ ਸਰਕਾਰ ਨਾਲ ਸੰਬੰਧਿਤ ਹੁੰਦੇ ਆ। ਤੇ ਇਸ ਤਰ੍ਹਾਂ ਦੀਆਂ ਉਹ ਜਿਹੜੀਆਂ ਕਮੇਟੀਆਂ ਬਣਾਈਆਂ ਜਾਂਦੀਆਂ, ਅਸੀਂ ਬਹੁਤ ਸਾਰੀਆਂ ਫਿਲਮਾਂ ਵੇਖੀਆਂ ਜਿਨ੍ਹਾਂ ਵਿੱਚ ਕਸ਼ਮੀਰ ਫਾਈਲ ਆਈ ਆ, ਉਹਦੇ ਵਿੱਚ ਕੀ ਕੀ ਕਈ ਵਿਖਾਇਆ ਗਿਆ, ਸਿਰਫ ਇੱਕ ਆਧਾਰ ਬਣਾਇਆ, ਕੋਈ ਸੱਚਾਈ ਘਟਨਾਵਾਂ ਤੇ ਤਾਂ ਆਧਾਰਿਤ ਹੁੰਦੀ ਨਹੀਂ ਹੈ। ਇਹ ਮਨ ਘੜਤ ਕਹਾਣੀਆਂ ਹੁੰਦੀਆਂ ਨੇ ਕਿ ਇੱਕ ਸਮਾਜ ਨੂੰ ਜਾਂ ਇੱਕ ਸਮਾਜ ਨੂੰ ਨਿੰਦਣਾ, ਉਹਦੀ ਬੁਰਾਈ ਕਰਨੀ, ਦੂਜੇ ਨੂੰ ਕਹਿਣਾ ਆਹ ਜੀ ਤੁਹਾਡੇ ਨਾਲ ਤਾਂ ਐਂ ਹੋ ਗਿਆ, ਉਹ ਹੋ ਗਿਆ, ਸਾਰਾ ਕੁਝ ਜਾਣਦੇ ਹਾਂ ਅਸੀਂ, ਪੜ੍ਹੇ ਲਿਖੇ ਹਾਂ, ਡਿਜੀਟਲ ਜ਼ਮਾਨਾ ਹੈਗਾ, ਸਭ ਨੂੰ ਪਤਾ ਕੀ ਹੋਇਆ ਕੀ ਨਹੀਂ ਹੋਇਆ, ਸਾਰੀਆਂ ਘਟਨਾਵਾਂ ਦਾ ਪਤਾ। ਫਿਰ ਇਸ ਤਰ੍ਹਾਂ ਦੀਆਂ ਇਹੋ ਜਿਹੀਆਂ ਬੇਹੂਦੀਆਂ ਫਿਲਮਾਂ ਬਣਾਉਣ ਦਾ ਕੀ ਫਾਇਦਾ? ਮੈਂ ਕਹਿੰਦਾ ਫਿਰੋਜ਼ਪੁਰ ਵਿੱਚ ਕੱਲ੍ਹ ਸਿਨੇਮਾ ਮਾਲਕਾਂ ਨੇ ਵਧੀਆ ਫੈਸਲਾ ਲਿਆ, ਕੁਝ ਸਿੱਖ ਆਗੂਆਂ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਔਰ ਉਹਨਾਂ ਨੂੰ ਸਨਮਾਨਿਤ ਵੀ ਗਿਆ ਕੀਤਾ ਗਿਆ, ਸਨਮਾਨ ਉਹਨਾਂ ਨੇ ਸ਼ਲਾਘਾਯੋਗ ਫੈਸਲੇ ਦੀ ਉਹਨਾਂ ਦੀ ਸ਼ਲਾਘਾ ਕੀਤੀ ਗਈ ਹੈ ਕਿ ਉਹਨਾਂ ਨੇ ਕਿਹਾ ਕਿ ਅਸੀਂ ਫਿਲਮ ਨਹੀਂ, ਮੈਂ ਕਿਹਾ ਚੱਲਣੀ ਨਹੀਂ, ਤੁਸੀਂ ਇੱਥੇ ਇੱਥੇ ਮੈਂ ਪੰਜਾਬ 'ਚ ਫਿਲਮ ਨਹੀਂ ਚੱਲਣੀ, ਜਿਹੜੇ ਸਿਨੇਮਾ ਮਾਲਕ ਚਲਾਉਣ ਦੀ ਕੋਸ਼ਿਸ਼ ਵੀ ਕਰਨਗੇ ਉਹਨਾਂ ਨੂੰ ਵੀ ਰੋਕਿਆ ਜਾਊਗਾ, ਕੋਈ ਬੰਦਾ ਵੀ ਆਪਣੇ ਸਮਾਜ ਦੇ ਖਿਲਾਫ ਨਹੀਂ ਜਾਊਗਾ।
ਬਿਲਕੁਲ।
ਸਿਨੇਮਾ ਮਾਲਕ ਵੀ ਉਹਨਾਂ ਦੀਆਂ ਭਾਵਨਾਵਾਂ ਵੀ ਜੁੜੀਆਂ ਹੋਈਆਂ ਆਪਣੇ ਪੰਜਾਬ ਦੇ ਨਾਲ, ਉਹ ਕੋਈ ਬਾਹਰੋਂ ਥੋੜ੍ਹੀ ਆਏ ਆ, ਇੱਥੋਂ ਦੇ ਲੋਕ ਆ ਜਿਨ੍ਹਾਂ ਦੇ ਸਿਨੇਮੇ ਆ, ਤਾਂ ਉਹ ਉਹ ਲੋਕ ਵੀ ਇਹੋ ਜਿਹੀ ਫਿਲਮ ਨਹੀਂ ਲਾਉਣਗੇ, ਨਹੀਂ ਲਾਉਣਗੇ ਫਿਲਮ।
ਇਹਨਾਂ ਲੋਕਾਂ ਨੇ ਦੇਖਣੀ ਆ ਜੀ,
ਮੈਨੂੰ ਜਿੱਥੋਂ ਤੱਕ ਹੈਗਾ ਇਹੋ ਜਿਹੀਆਂ ਫਿਲਮਾਂ ਨਹੀਂ ਨਹੀਂ ਆਉਣੀਆਂ ਨਹੀਂ ਚਾਹੀਦੀਆਂ। ਤੇ ਪਹਿਲੀ ਗੱਲ ਪੰਜਾਬ ਤਾਂ ਚੱਲਦੀ ਨਹੀਂ ਇਹ।
ਹੂੰ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਆਪਣਾ ਗੁਰਨਾਮ ਸਿੱਧੂ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਕੰਗਣਾਂ ਰਾਣੌਤ ਦੀ, ਚਲੋ ਇੱਕ ਪੰਜਾਬੀਆਂ ਨਾਲ ਇਹਨਾਂ ਦੀ ਕੀ ਗੱਲਬਾਤ ਹੈ, ਮੈਨੂੰ ਸਮਝ ਨਹੀਂ ਲੱਗਦੀ ਵੀ ਇੰਨਾ ਵਿਵਾਦ ਸਾਰੀ ਦੂਸਰੀਆਂ ਸਾਰੀਆਂ ਕਮਿਊਨਿਟੀਆਂ ਨੂੰ ਇੱਕ ਬੰਨੇ ਛੱਡ ਕੇ ਕਦੇ ਕਿਸਾਨਾਂ ਨਾਲ ਇਹਨਾਂ ਦਾ ਰੌਲਾ, ਕਦੀ ਫਿਲਮਾਂ ਨੂੰ ਲੈ ਕੇ ਇਹਨਾਂ ਦਾ ਰੌਲਾ, ਇਹਦੇ 'ਚ ਕੀ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ ਕੰਗਣਾਂ ਰਾਣੌਤ ਇਹ ਕੀ ਗੱਲਬਾਤ ਕੀ ਹੈ ਸਾਰੀ?
ਕੁਛ ਨਹੀਂ ਜੀ, ਇਹ ਅਸਲ 'ਚ ਨਾ ਇਹ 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 ਫੰਡੇ ਹੁੰਦੇ ਆ ਬਾਲੀਵੁੱਡ ਦੇ। ਮੈਂ ਬੰਬੇ 'ਚ ਰਿਹਾ ਬਹੁਤ ਚਿਰ, ਉੱਥੇ ਫੰਡੇ ਮੈਂ ਕਈ ਵਾਰੀ ਦੋਸਤਾਂ ਨੂੰ ਪੁੱਛਣਾ, ਮੈਂ ਕਿਹਾ ਯਾਰ ਆਹ ਕਿਉਂ ਤੇਰੇ ਖਿਲਾਫ ਖਬਰ ਚੱਲ ਰਹੀ ਹੈ?
ਹੂੰ
ਤੇ ਮੇਰਾ ਇੱਕ ਦੋਸਤ ਹੈ ਉੱਥੇ ਬਾਲੀਵੁੱਡ ਦਾ ਐਕਟਰ ਬਹੁਤ ਵੱਡਾ।
ਹੂੰ
ਮੈਂ ਕਿਹਾ ਯਾਰ ਤੇਰੇ ਖਿਲਾਫ ਨਿਊਜ਼ ਚੱਲ ਰਹੀ, ਤੂੰ ਕੁਛ ਬੋਲ ਨਹੀਂ ਰਿਹਾ, ਤੂੰ ਸਟੇਟਮੈਂਟ ਕਿਉਂ ਨਹੀਂ ਦੇ ਰਿਹਾ? ਉਹ ਕਹਿੰਦਾ ਯਾਰ ਚੱਲਣ ਦੇ, ਮੈਨੂੰ ਤਾਂ ਫਾਇਦਾ ਹੋ ਰਿਹਾ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਬੈਨੀਫਿਟ, ਇਹ ਬੈਨੀਫਿਟ ਲੈਣ ਲਈ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਕੋਈ ਚਰਚਾ 'ਚ, ਨਹੀਂ ਤਾਂ ਕੰਗਣਾਂ ਰਾਣੌਤ ਸਾਨੂੰ ਭੁੱਲ ਜਾਣੀ ਹੈ, ਬਾਲੀਵੁੱਡ ਨੂੰ ਭੁੱਲ ਜਾਣੀ ਹੈ।
ਹਾਂ, ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਹੁਣ ਚਰਚਾ 'ਚ ਆਈ ਪਈ ਆ ਉਹ, ਚਾਰ ਚੁਫੇਰੇ ਇੰਡੀਆ ਦੇ ਅਖਬਾਰਾਂ ਚੈਨਲਾਂ 'ਚ ਛਾਈ ਵੀ ਕੰਗਣਾਂ ਰਾਣੌਤ, ਕੰਗਣਾਂ ਰਾਣੌਤ, ਕੰਗਣਾਂ ਰਾਣੌਤ ਹੋ ਰਹੀ ਹੈ ਨਾ।
ਹਾਂਜੀ ਹਾਂਜੀ ਬਿਲਕੁਲ। ਹੂੰ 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 ਬਿਲਕੁਲ ਜੀ ਬਿਲਕੁਲ।
ਇਹ ਇੱਕ ਫੰਡੇ ਹੁੰਦੇ ਆ ਬਾਲੀਵੁੱਡ ਦੇ, ਉਹਨਾਂ ਕਿਸੇ ਨਾ ਕਿਸੇ ਚਰਚਾ 'ਚ ਕਿਸੇ ਨਾ ਕਿਸੇ ਨੂੰ ਉਹ ਉਹ ਵੱਖਰੀ ਗੱਲ, ਉਹ ਟਾਰਗੇਟ ਹੀ ਪੰਜਾਬ ਨੂੰ ਕਰ ਰਹੀ ਹੈ।
ਹਾਂਜੀ। ਹੂੰ
ਉਹਨੇ ਕਿੰਨਾ ਕੁਝ ਬੋਲਿਆ।
ਹੂੰ ਹੂੰ
ਹੁਣ ਸਿਮਰਨਜੀਤ ਮਾਨ ਹੋਰਾਂ ਨੇ ਕੱਲ੍ਹ ਬਿਆਨ ਦਿੱਤਾ ਹਨਾ, ਉਹਦੇ ਤੇ ਹੱਲਾ ਹੋ ਗਿਆ।
ਹੂੰ ਹੂੰ ਹੂੰ
ਤੇ ਮੈਂ ਕਹਿੰਦਾ ਕਿ ਜਿਹੜਾ ਜਿਹੜੇ ਬਣੇ ਹੋਏ ਕਮਿਸ਼ਨ ਬਣੇ ਹੋਏ ਆ, ਉਹਦੇ ਤੇ ਕਿਉਂ ਨਹੀਂ ਐਕਸ਼ਨ ਲੈ ਰਹੇ?
ਹੂੰ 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 ਬਿਲਕੁਲ ਜੀ।
ਕਿ ਉਹ ਉਹ ਕਹਿ ਰਹੀ ਕਿਸਾਨਾਂ ਨੇ ਰੇਪ ਕੀਤੇ, ਤੇ ਜੇ ਸਿਮਰਨਜੀਤ ਮਾਨ ਹੋਰਾਂ ਨੇ ਕਹਿਤਾ ਫੇਰ ਤੁਹਾਨੂੰ ਗਲਤ ਲੱਗ ਗਿਆ।
ਹੂੰ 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 ਬਿਲਕੁਲ ਜੀ ਬਿਲਕੁਲ।
ਜਦੋਂ ਉਹ ਕਹਿ ਰਹੀ ਹੈ ਉਹ ਤੇ ਕੋਈ ਕੋਈ ਧਾਰਾ ਨਹੀਂ ਲੱਗਦੀ ਉੱਤੇ, ਉਹ ਸ਼ਰੇਆਮ ਕਹਿ ਰਹੀ, ਉਹ ਤੇ ਕੋਈ ਪਰਚਾ ਨਹੀਂ ਵੀ ਕਿਸਾਨਾਂ ਨੇ ਰੇਪ ਕੀਤੇ, ਇਹ ਕੀਤੇ, ਉਹ ਕੀਤੇ।
ਹੂੰ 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 ਹੂੰ
ਜੇ ਮਾਨ ਸਾਹਿਬ ਬੋਲ ਗਏ ਤੇ ਫਿਰ ਸਾਨੂੰ ਸੋਚਣਾ ਪੈ ਗਿਆ ਹਾਂ ਵੀ ਇਹ ਔਰਤ ਤੇ ਬੋਲਿਆ।
ਹੂੰ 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 ਬਿਲਕੁਲ।
ਤੇ ਇੱਕ ਔਰਤ ਬੋਲ ਰਹੀ ਹੈ, ਉਹਨੂੰ ਕੋਈ ਕੋਈ ਪੁੱਛ ਹੀ ਨਹੀਂ ਰਿਹਾ।
ਹੂੰ ਹੂੰ ਹੂੰ
ਹੈਰਾਨਗੀ ਕਿੰਨੀ ਆ ਵੀ ਇਹ ਭਾਜਪਾ ਨੇ ਬਿਆਨ ਦਿੱਤਾ ਜੀ ਅਸੀਂ ਇਹਦੇ ਨਾਲ ਸਹਿਮਤ ਨਹੀਂ ਹਾਂ।
ਹਾਂ ਬਿਲਕੁਲ ਜੀ ਬਿਲਕੁਲ, ਇਹੀ ਮੈਂ ਗੱਲ ਕਰ ਰਿਹਾ ਸੀ।
ਨਹੀਂ ਇਹ ਕੀ ਹੈ, ਸਹਿਮਤ ਨਾ ਤੁਹਾਨੂੰ ਕੱਢੋ ਬਾਹਰ, ਪਾਰਟੀ ਚੋਂ ਕੱਢੋ ਨਾ।
ਹਾਂਜੀ। ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਜੇ ਸਹਿਮਤ ਨਹੀਂ ਹੋ ਕਿਸੇ ਬੰਦੇ ਨਾਲ, ਤੁਹਾਨੂੰ ਲਗਾਤਾਰ ਉਹਨੂੰ ਇੱਕ ਵਾਰਨਿੰਗ ਨਹੀਂ ਦਿੱਤੀ ਗਈ, ਲਗਾਤਾਰ ਜਦੋਂ ਇਲੈਕਸ਼ਨ ਲੜ ਰਹੀ ਸੀ ਉਦੋਂ ਵੀ ਉਹਨੇ ਕਈ ਸਟੇਟਮੈਂਟਾਂ ਦਿੱਤੀਆਂ ਹਿਮਾਚਲ ਦੇ ਵਿੱਚ, ਉਦੋਂ ਵੀ ਬੀਜੇਪੀ ਨੇ ਕਿਹਾ ਸੀ ਕਿ ਸੰਯਮ 'ਚ ਰਹਿ ਕੇ ਗੱਲ ਕਰੋ, ਗੱਲ ਸਿਰਫ ਆਪਦੀ ਚੋਣ ਲਈ ਕਰੋ।
ਹੂੰ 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 ਹੂੰ
ਐਤਕੀ ਵੀ ਕੱਲ੍ਹ ਵੀ ਜੇ ਪੀ ਨੱਡਾ ਨੇ ਕਿਹਾ ਵੀ ਆਪਦੀ ਗੱਲ ਕਰੋ, ਆਪਦੇ ਹਲਕੇ ਦੀ ਗੱਲ ਕਰੋ, ਪਰ ਉਹ ਵਾਰ-ਵਾਰ ਕਰ ਰਹੀ ਹੈ ਤੇ ਉਹਨੂੰ ਇੱਕ ਵਾਰੀ ਤਾਰੇ ਵਿਖਾਓ ਨਾ, ਫਿਰ ਪਤਾ ਲੱਗੇ।
ਹੂੰ ਬਿਲਕੁਲ ਜੀ ਬਿਲਕੁਲ। ਹੂੰ ਹੂੰ ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ।
ਜੀ
ਹੂੰ ਬਿਲਕੁਲ ਜੀ। ਗੁਰਨਾਮ ਸਿੱਧੂ ਜੀ, ਤੁਸੀਂ ਇਸ ਐਮਰਜੈਂਸੀ ਫਿਲਮ ਹੈ, ਵੈਸੇ ਤਾਂ ਐਮਰਜੈਂਸੀ ਤੇ ਜਦੋਂ ਆਪਾਂ ਗੁਰਨਾਮ ਸਿੱਧੂ ਜੀ ਨਾਂ ਲੈਂਦੇ ਹਾਂ ਵੈਸੇ, ਕਿਉਂਕਿ ਜੋ ਸੰਤਾਪ ਤੁਸੀਂ ਦੱਸਿਆ ਵੀ ਭੋਗਿਆ ਪੰਜਾਬ ਦੇ ਪੰਜਾਬ ਦੇ ਨੌਜਵਾਨਾਂ ਨੇ, ਜਿਸ ਤਰ੍ਹਾਂ ਅੱਤਵਾਦ ਪੰਜਾਬ ਨੂੰ ਲੈ ਕੇ ਜਾਂ ਜੋ ਬਹੁਤ ਸਾਰਾ ਇਹਦੇ 'ਚ ਵੱਡੇ ਵੱਡੇ ਮਿਨਿਸਟਰਾਂ ਤੱਕ ਦਾ ਜੋ ਵੀ ਸਾਰਾ ਉਹ ਸਫ਼ਰ ਹੈਗਾ ਸੀ, ਐਮਰਜੈਂਸੀ ਫਿਲਮ ਇੱਕ ਤਰ੍ਹਾਂ ਦਾ ਨਾਂ ਤੇ ਜਦੋਂ ਐਮਰਜੈਂਸੀ ਆਪਾਂ ਨਾਂ ਹੀ ਲੈਂਦੇ ਹਾਂ ਤਾਂ ਸ਼ਾਇਦ ਪੰਜਾਬ ਵਾਸਤੇ ਬਹੁਤ ਵੱਡਾ ਹੈਗਾ ਉਹ, ਹੈ ਨਾ ਜੀ? ਬਿਲਕੁਲ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ। ਦੋਸਤੋ, ਇਹ ਸਨ ਸਾਡੇ ਨਾਲ ਗੁਰਨਾਮ ਸਿੱਧੂ ਜ਼ਿਲ੍ਹਾ ਫਿਰੋਜ਼ਪੁਰ ਤੋਂ। ਸੋ ਬਹੁਤ ਵਧੀਆ ਜਾਣਕਾਰੀ ਗੁਰਨਾਮ ਸਿੱਧੂ ਨੇ ਦਿੱਤੀ ਕਿ ਉਹਨਾਂ ਦੱਸਿਆ ਕਿ ਨਾਲ ਹੀ ਉਹਨਾਂ ਸਿਨੇਮਾ ਮਾਲਕਾਂ ਦਾ ਵੀ ਧੰਨਵਾਦ ਕੀਤਾ ਔਰ ਇਹ ਵੀ ਦੱਸਿਆ ਕਿ ਜਿਹੜੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਨੇ ਉਹ ਕਦੇ ਵੀ ਇਹ ਜਿਹੜੀ ਫਿਲਮ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗੂਗੀ ਔਰ ਕਦੇ ਵੀ ਇਹ ਸਿਨੇਮਾ ਇਹ ਫਿਲਮ ਜਿਹੜੀ ਹੈ ਪੰਜਾਬ ਦੇ ਵਿੱਚ ਉਹਨੂੰ ਸਿਨੇਮਾ ਘਰ ਨਹੀਂ ਲਾਉਣਗੇ ਜਾਂ ਵੇਖਣ ਕੋਈ ਵੀ ਨਹੀਂ ਆਊਗਾ। ਸੋ ਬਹੁਤ ਬਹੁਤ ਧੰਨਵਾਦ ਗੁਰਨਾਮ ਸਿੱਧੂ ਜੀ ਦਾ ਅਤੇ ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਅੱਜ ਦੀ ਗੱਲਬਾਤ ਹੈ ਫਿਲਮ ਐਮਰਜੈਂਸੀ ਬਾਰੇ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਸੋ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।